ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ। lakhasidhana ਦਾ ਬਹੁਤ ਬਹੁਤ ਧੰਨਵਾਦ, lakhasidhana ਦਾ ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।
Punjab ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, Punjab 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਜਾਂਦੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ, ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ। lakhasidhana ਦਾ ਬਹੁਤ ਬਹੁਤ ਧੰਨਵਾਦ, lakhasidhana ਦਾ ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।
ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ। lakhasidhana ਦਾ ਬਹੁਤ ਬਹੁਤ ਧੰਨਵਾਦ, lakhasidhana ਦਾ ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।
Punjab ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, Punjab 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਜਾਂਦੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ, ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ। lakhasidhana ਦਾ ਬਹੁਤ ਬਹੁਤ ਧੰਨਵਾਦ, lakhasidhana ਦਾ ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਬਾਈ ਜੀ, ਬੇਨਤੀ।
ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ। lakhasidhana ਦਾ ਬਹੁਤ ਬਹੁਤ ਧੰਨਵਾਦ, lakhasidhana ਦਾ ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।
Punjab ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ।
ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, Punjab 'ਚ ਵੀ ਰਹੀ। ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਨੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ? ਦੱਸ, ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ? ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ, ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ, ਪਲੀਜ਼ ਪਲੀਜ਼। ਵੇਖੋ, ਸਾਰਿਆਂ ਦੀ ਗੱਲ ਸਾਰਿਆਂ ਨੂੰ ਚੱਲਣ ਦਿਓ। lakhasidhana ਦਾ ਬਹੁਤ ਬਹੁਤ ਧੰਨਵਾਦ, lakhasidhana ਦਾ ਬਹੁਤ ਬਹੁਤ ਧੰਨਵਾਦ।
Punjab ਵੇਚਿਆ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।